Jalandhar West bypoll ਦਾ ਰਿਜ਼ਲਟ ਆਣਾ ਸ਼ੁਰੂ ਹੋ ਗਿਆ ਔਰ ਚੌਥੇ ਰਾਊਂਡ ਤੋਂ ਬਾਅਦ ਆਪਾਂ ਦੇਖਿਆ ਵੀ ਲਗਾਤਾਰ ਆਮ ਆਦਮੀ ਪਾਰਟੀ ਨੂੰ ਵੱਡੀ ਲੀਡ ਮਿਲ ਰਹੀ ਹੈ। mohinder bahagt ਜਿਹੜੇ ਲੀਡ ਕਰ ਰਹੇ ਨੇ, ਨੰਬਰ 2 ਦੇ ਉੱਤੇ ਕਾਂਗਰਸ ਦੀ ਸੁਰਿੰਦਰ ਕੌਰ ਨੇ ਔਰ ਉਸ ਤੋਂ ਬਾਅਦ ਸ਼ੀਤਲ ਅੰਗੁਰਾਲ ਨੇ ਬੀਜੇਪੀ ਦੇ। ਲੇਕਿਨ ਆਮ ਆਦਮੀ ਪਾਰਟੀ ਜਿਹਨੇ ਬਹੁਤ ਜ਼ੋਰ ਲਗਾਇਆ ਸੀ, ਭਗਵੰਤ ਮਾਨ ਚੀਫ ਮਿਨਿਸਟਰ ਖੁਦ ਕੈਂਪ ਕਰਕੇ ਬੈਠੇ ਸੀ ਜਲੰਧਰ ਦੇ ਵਿੱਚ, ਉਹਨਾਂ ਨੇ ਕਾਫੀ ਜ਼ੋਰ ਲਗਾਇਆ ਸੀ ਸੀਟ ਵਾਸਤੇ। ਲੇਕਿਨ ਅਰਲੀ ਜਿਹੜੇ ਸਾਈਨਸ ਆ ਰਹੇ, 4 ਰਾਊਂਡ ਤੋਂ ਬਾਅਦ ਲੰਬੀ ਚੌੜੀ ਲੀਡ ਹੈਗੀ ਹੈ ਹੁਣ ਆਮ ਆਦਮੀ ਪਾਰਟੀ ਦੇ ਕੈਂਡੀਡੇਟ mohinder bahagt ਕੋ। ਆਮ ਆਦਮੀ ਪਾਰਟੀ ਦੇ ਕੁਝ ਸਮਰਥਕ ਨੇ। ਹਾਂਜੀ, ਬੜਾ ਜ਼ੋਰ ਲਗਾਇਆ ਸੀ ਆਮ ਆਦਮੀ ਪਾਰਟੀ ਨੇ ਔਰ ਰਿਜ਼ਲਟਸ ਵੀ ਉਦਾਂ ਦੇ ਆ ਰਹੇ, 4 ਰਾਊਂਡਸ ਤੋਂ ਬਾਅਦ ਲੀਡ ਮਿਲ ਰਹੀ ਹੈ ਤੁਹਾਨੂੰ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਰਵਿੰਦਰ ਕੌਰ ਰਾਜੀ, ਬਲਾਕ ਪ੍ਰਧਾਨ ਕੈਂਟ। ਅਸੀਂ ਇਸ ਰਿਜ਼ਲਟ ਨੂੰ ਬਹੁਤ, ਸਾਨੂੰ ਪਤਾ ਸੀ ਕਿ ਰਿਜ਼ਲਟ ਇਹੀ ਆਉਣੇ ਹੈਗੇ ਆ, ਕਿਉਂਕਿ ਦੇਖੋ ਜੇ ਉਹਨਾਂ ਨੂੰ ਉਦੋਂ ਜਿਤਾਇਆ ਸੀ ਸ਼ੀਤਲ ਅੰਗੁਰਾਲ ਜੀ ਨੂੰ, ਠੀਕ ਹੈ ਨਾ, ਤੇ ਜੇ ਉਹ ਉਸ ਨੂੰ ਆਪਣੀ ਠੋਕਰ ਮਾਰ ਕੇ ਆ ਗਏ, ਚਲੇ ਗਏ, ਕਿਸੇ ਜੋ ਵੀ ਹੋਇਆ ਹਨਾ, ਗਲਤ ਕੰਮ ਕੀਤਾ ਉਹਨਾਂ ਨੇ, ਅੱਜ ਉਹ ਬਹੁਤ ਪਛਤਾ ਰਹੇ ਹੋਣੇ ਇਸ ਚੀਜ਼ ਨੂੰ ਕਿ ਮੈਂ ਕੀ ਇਹ ਸਾਡੇ ਭਗਵੰਤ ਮਾਨ ਜੀ ਦੇ, ਸਾਡੇ ਕੇਜਰੀਵਾਲ ਜੀ ਦੇ ਮੂੰਹ ਨੂੰ ਵੋਟਾਂ ਪਈਆਂ। ਦੇਖੋ ਭਗਵੰਤ ਮਾਨ ਜੀ ਦੀ ਸਾਰੀ ਫੈਮਿਲੀ ਨੇ ਬਹੁਤ ਮਿਹਨਤ ਕੀਤੀ, ਉਹਨਾਂ ਦੇ ਨਾਲ ਸਾਰੇ ਵਰਕਰਸ, ਵਲੰਟੀਅਰਸ, ਅਹੁਦੇਦਾਰਾਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ। ਉਹ ਮਿਹਨਤ ਦਾ ਫਲ ਹੈਗਾ ਕਿ ਅੱਜ ਅਸੀਂ ਆਪਣੀ ਜਿੱਤ ਪ੍ਰਾਪਤ ਕਰ ਰਹੇ ਹੈਗੇ ਆ। ਔਰ ਦੂਸਰੀ ਗੱਲ ਇਹ ਹੈਗੀ ਆ ਕਿ ਵੈਸਟ ਵਿੱਚ ਲੋਕੀ ਬਹੁਤ ਦੁਖੀ ਸੀ ਉਹਨਾਂ ਕੋਲੋਂ, ਕਿਉਂਕਿ ਉੱਥੇ ਬਹੁਤ ਗਲਤ ਕੰਮ ਹੋ ਰਹੇ ਸੀਗੇ ਤੇ ਭਗਵੰਤ ਮਾਨ ਜੀ ਨੇ ਕਿਹਾ ਮੈਂ ਸਾਰੇ ਕੰਮ ਇਹ ਖਤਮ ਕਰਾਂਗਾ। ਠੀਕ ਹੈ, ਟਾਈਮ ਲੱਗੇਗਾ, ਹੌਲੀ ਹੌਲੀ ਸਾਰੇ ਕੰਮ ਉਹਨਾਂ ਨੇ ਸ਼ੁਰੂ ਕਰ ਲਏ ਹੈਗੇ ਤੇ ਕੰਮ ਕਰਨਗੇ ਵੀ, ਵਿਕਾਸ ਵੀ ਕਰਨਗੇ ਉੱਥੇ, ਤੇ ਉੱਥੇ ਵਿਕਾਸ ਦਾ ਅਸਰ ਵੀ ਦਿਖਣਾ ਸ਼ੁਰੂ ਹੋ ਗਿਆ ਹੈਗਾ। ਸੋ ਇੱਕ ਇਹ ਵਿਕਾਸ ਨੂੰ ਜਾਂ ਇੱਕ ਆਮ ਆਦਮੀ ਪਾਰਟੀ ਨੂੰ ਵੋਟਾਂ ਪਈਆਂ ਹਨ ਤੇ ਅਸੀਂ ਅੱਜ ਇੱਕ ਵੱਡੀ ਲੀਡ ਤੋਂ ਜਿੱਤ ਪ੍ਰਾਪਤ ਕਰ ਰਹੇ ਹੈਗੇ।
ਹੋਰ ਵੀ ਲੋਕ ਨੇ, ਆਪਾਂ ਗੱਲ ਕਰਾਂਗੇ ਉਹਨਾਂ ਦੇ ਨਾਲ। ਹਾਂਜੀ, ਅੱਜ ਆਮ ਆਦਮੀ ਪਾਰਟੀ ਦੇ ਜੋ ਰਿਜ਼ਲਟਸ ਆ ਰਹੇ ਨੇ 4 ਰਾਊਂਡਸ ਤੋਂ ਬਾਅਦ ਤੇ ਲੀਡ ਕਰ ਰਹੇ ਨੇ mohinder bahagt, ਕਿਸ ਤਰ੍ਹਾਂ ਦੇਖਦੇ ਹੋ?
ਆਪਾਂ ਅੱਜ ਬਹੁਤ ਖੁਸ਼ ਹਾਂ, mohinder bahagt ਅੱਗੇ ਅੱਗੇ ਕੀ ਆਪਾਂ ਜਿੱਤ ਗਏ ਹਾਂ, ਇਸ ਕਰਕੇ ਸਾਨੂੰ ਕੋਈ ਟੈਨਸ਼ਨ ਨਹੀਂ। ਆਪਾਂ ਸਵੇਰੇ ਜਦੋਂ ਆਏ ਸਾਨੂੰ ਪੂਰਾ ਵਿਸ਼ਵਾਸ ਸੀ ਕਿ ਆਪਾਂ ਬਹੁਤ ਵੱਡੀ ਲੀਡ ਲੈ ਕੇ ਜਿੱਤਣਾ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੂਰੇ ਰਿਜ਼ਲਟ ਨੂੰ? ਬੜਾ ਜ਼ੋਰ ਲਗਾਇਆ ਕਾਰਜਕਰਤਾਵਾਂ ਨੇ ਵੀ, ਵਰਕਰਾਂ ਨੇ।
ਹਾਂਜੀ, ਬਹੁਤ ਵਧੀਆ ਰਿਜ਼ਲਟ ਆ ਰਿਹਾ ਤੇ ਬਹੁਤ ਹੀ ਆਮ ਆਦਮੀ ਪਾਰਟੀ ਅੱਗੇ ਜਾ ਰਹੀ ਹੈ ਤੇ ਕੰਮ ਵੀ ਬਹੁਤ ਵਧੀਆ ਕਰਦੇ। ਇਹਨਾਂ ਵਰਗਾ, mohinder bahagt ਵਰਗਾ ਬੰਦਾ ਕੋਈ ਵੀ ਕੈਂਡੀਡੇਟ ਵਿੱਚੋਂ ਨਹੀਂ, ਇਹ ਸਭ ਤੋਂ ਬੈਸਟ ਬੰਦਾ ਹੈ, ਸਭ ਤੋਂ ਬੈਸਟ, ਹਾਂ, ਸਭ ਤੋਂ ਬੈਸਟ ਕੈਂਡੀਡੇਟ ਹੀ।
ਆਪਾਂ ਤਾਂ ਕੱਲ੍ਹ ਹੀ ਲੱਡੂਆਂ ਦੇ ਆਰਡਰ ਦਿੱਤੇ ਸੀ, ਆਪਾਂ ਲੱਡੂਆਂ ਦੇ ਆਰਡਰ ਕੱਲ੍ਹ ਹੀ ਦਿੱਤੇ ਸੀ ਕਿ ਸਾਨੂੰ ਪਤਾ ਸਾਡੇ ਡੀਏ ਬੁੱਕ ਹੋ ਗਏ ਗੱਡੀਆਂ, ਆਪਾਂ ਰੋਡ ਸ਼ੋਅ ਕਰਨਾ ਅੱਜ, ਸਾਡਾ ਰੋਡ ਸ਼ੋਅ ਤਿਆਰ ਏ, ਹੁਣੇ ਥੋੜੀ ਥੋੜੀ ਦੇਰ ਤੱਕ ਆ ਰਹੇ ਨੇ।
ਤੇ ਪਬਲਿਕ ਨੇ ਸਹੀ ਫੈਸਲਾ ਕੀਤਾ। ਪਬਲਿਕ ਨੇ
ਕਿ ਹੁਣੇ ਹੀ ਮਤਲਬ 4 ਰਾਊਂਡਸ ਤੋਂ ਬਾਅਦ ਹੀ, ਹਾਲੇ 4 ਰਾਊਂਡ ਹੋਏ ਨੇ ਇੱਥੇ ਔਰ 4 ਰਾਊਂਡ ਦੇ ਰਿਜ਼ਲਟਸ ਜਿੱਦਾਂ ਦੇ ਆਏ ਆ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਕਾਫੀ ਕੰਸੋਲੀਡੇਟ ਜਿਹੜੀ ਹੈ ਲੀਡ ਕਰਨੀ ਸ਼ੁਰੂ ਕਰਤੀ ਹੈ mohinder bahagt। ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰਸ ਦੇ ਵਿੱਚ ਆਲਰੇਡੀ ਸੈਲੀਬ੍ਰੇਸ਼ਨ ਜਿਹੜੀ ਹੈ ਉਹ ਸਟਾਰਟ ਹੈ ਔਰ ਆਮ ਆਦਮੀ ਪਾਰਟੀ ਦੇ ਝੰਡਿਆਂ ਦੇ ਨਾਲ, ਪਾਰਟੀ ਫਲੈਗਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਾਊਂਟਿੰਗ ਸੈਂਟਰ ਦੇ ਬਾਹਰ ਆਮ ਆਦਮੀ ਪਾਰਟੀ ਦੇ ਵਰਕਰਸ ਜਿਹੜੇ ਨੇ ਆਲਰੇਡੀ ਸੈਲੀਬ੍ਰੇਸ਼ਨ ਮੋਡ ਦੇ ਵਿੱਚ ਨੇ, ਉਹ ਸੈਲੀਬ੍ਰੇਟ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ 4 ਰਾਊਂਡਸ ਤੋਂ ਬਾਅਦ ਜਿੱਦਾਂ ਦਾ ਰਿਜ਼ਲਟ ਆਇਆ ਹੈ, ਉਹ ਸੀਟ ਆਲਮੋਸਟ ਉਹ ਜਿੱਤ ਗਏ ਨੇ। ਜਿਸ ਤਰ੍ਹਾਂ ਉਹ ਕਹਿ ਰਹੇ ਨੇ ਵੀ ਅਸੀਂ ਕੱਲ੍ਹ ਹੀ ਲੱਡੂਆਂ ਦੇ ਆਰਡਰ ਦੇ ਦਿੱਤੇ ਸੀ, ਉਹ ਸ਼ੋਰ ਸੀਗੇ ਆਪਣੀ ਵਿਕਟਰੀ ਦੇ ਬਾਰੇ।
ਸੋ ਇਹ ਤਸਵੀਰਾਂ ਆਮ ਆਦਮੀ ਪਾਰਟੀ ਵਾਸਤੇ ਕਾਫੀ ਮੋਰਲ ਬੂਸਟਿੰਗ ਹੋਣਗੀਆਂ, ਕਿਉਂਕਿ ਲੋਕ ਸਭਾ ਦੇ ਵਿੱਚ ਜਿਸ ਤਰ੍ਹਾਂ ਦੇ ਰਿਜ਼ਲਟਸ ਰਹੇ ਸੀ, ਉਸ ਤੋਂ ਬਾਅਦ ਬੜੀ ਇੱਕ ਸੈਟਬੈਕ ਸੀ ਪਾਰਟੀ ਵਾਸਤੇ, ਡਿਜੈਕਸ਼ਨ ਸੀਗੀ ਪਾਰਟੀ ਵਾਸਤੇ। ਲੇਕਿਨ ਜਿਸ ਤਰ੍ਹਾਂ ਦਾ ਹੁਣ ਇਹ ਰਿਜ਼ਲਟਸ ਰਹੇ ਨੇ ਇਹਨਾਂ ਵਾਸਤੇ, ਤੇ ਆਪਾਂ ਗੱਲ ਕਰਾਂਗੇ ਕੁਝ ਲੋਕਾਂ ਦੇ ਨਾਲ। ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ, ਚਾਰ ਰਾਉਂਡਸ ਤੋਂ ਬਾਅਦ ਆਮ ਆਦਮੀ ਪਾਰਟੀ ਜਿਹੜੀ ਹੈ ਲੀਡ ਕਰ ਰਹੀ ਹੈ, ਮੋਹਿੰਦਰ ਭਗਤ ਦੀ ਵਿਕਟਰੀ ਆਲਮੋਸਟ ਸਰਟਨ ਲੱਗ ਰਹੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਜੀ, ਬਹੁਤ ਵਧੀਆ ਕੰਮ ਕਰ ਰਹੇ ਸੀ ਭਗਵੰਤ ਮਾਨ ਸਾਹਿਬ। ਉਹਨਾਂ ਤੇ ਸਾਨੂੰ ਪੂਰਾ ਵਿਸ਼ਵਾਸ ਸੀ, ਇਹ ਸੀਟ ਆਪਾਂ ਜ਼ਰੂਰ ਕੱਢਾਂਗੇ। ਜੋ ਉਹਨਾਂ ਨੇ ਵਾਅਦੇ ਕੀਤੇ ਸੀ, ਸਾਨੂੰ ਉਹਦੇ ਉੱਤੇ ਪੂਰਾ ਯਕੀਨ ਹੈਗਾ ਕਿ ਉਹ ਪੂਰੇ ਕਰਨਗੇ।
ਸੈਲੀਬ੍ਰੇਸ਼ਨ ਦੀ ਤਿਆਰੀ ਕਿੱਦਾਂ ਦੀ ਹੈ?
ਸੈਲੀਬ੍ਰੇਸ਼ਨ ਦੀ ਤਿਆਰੀ ਸਰ ਪੂਰੀ ਆਪਾਂ ਕੀਤੀ ਹੋਈ ਆ। ਆਪਣੀ ਜਿੰਨੀ ਵੀ ਟੀਮ ਹੈਗੀ ਸਾਰੀ ਪਹੁੰਚ ਰਹੀ ਆ ਹੁਮ ਹੁਮ ਆ ਕੇ ਬਸ।
ਹੋਰ ਵੀ ਲੋਕ ਨੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਬਿੰਨੀ ਮੇਰਾ ਨਾਮ ਹੈ, ਬਿੰਨੀ ਨਾਮ ਹੈ।
ਇਸ ਤਰ੍ਹਾਂ ਦਾ ਰਿਜ਼ਲਟ ਆ ਰਿਹਾ ਹੈ ਆਮ ਆਦਮੀ ਪਾਰਟੀ ਵਾਸਤੇ ਤੇ ਸੈਲੀਬ੍ਰੇਸ਼ਨ ਦਾ ਟਾਈਮ ਆ ਗਿਆ।
ਹਾਂਜੀ ਜੀ, ਬਿਲਕੁਲ ਸੈਲੀਬ੍ਰੇਸ਼ਨ ਦਾ ਟਾਈਮ ਆ ਗਿਆ, ਅਸੀਂ ਸੈਲੀਬ੍ਰੇਟ ਕਰ ਰਹੇ ਹਾਂ। ਭਗਤ ਜੀ ਵਿਨ ਹੋਣਗੇ।
ਸੋ ਆਲਰੇਡੀ ਕਿਉਂਕਿ ਚਾਰ ਰਾਉਂਡਸ ਦਾ ਜਿਹੜਾ ਰਿਜ਼ਲਟ ਆਇਆ ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਇੰਡੀਕੇਟਰਸ ਆਏ ਨੇ ਕਿ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਵੱਡੀ ਲੀਡ ਨਾਲ ਅੱਗੇ ਚੱਲ ਰਹੇ ਨੇ। ਸੋ ਆਮ ਆਦਮੀ ਪਾਰਟੀ ਦੇ ਕੈਂਪ ਦੇ ਵਿੱਚ ਆਲਰੇਡੀ ਸੈਲੀਬ੍ਰੇਸ਼ਨ ਸ਼ੁਰੂ ਹੋ ਗਈ ਹੈ। VOTING ਹਾਲੇ ਗਿਣਤੀ ਹਾਲੇ ਕਾਫੀ ਹਾਲੇ ਬਾਕੀ ਹੈ, ਲੇਕਿਨ ਜਿਸ ਤਰ੍ਹਾਂ ਦੇ ਸਾਈਨਸ ਆ ਰਹੇ ਨੇ, ਆਮ ਆਦਮੀ ਪਾਰਟੀ ਦੇ ਕੈਂਪ ਦੇ ਵਿੱਚ ਸੈਲੀਬ੍ਰੇਸ਼ਨ ਜਿਹੜੀ ਹੈ ਉਹ ਸਟਾਰਟ ਹੈ। ਜਲੰਧਰ ਤੋਂ ਕੈਮਰਾ ਪਰਸਨ ਗੁੰਜੀਤ ਦੇ ਨਾਲ ਅਸੀਮ ਬੱਸੀ।